ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਚੜ੍ਹਦੀ ਕਲਾ ਟੈਮ ਟੀਵੀ ਮੈਂ ਹਾਂ ਜਗਸੀਰ ਪੁੱਲਰ ਸਾਡੇ ਨਾਲ ਅੱਜ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗਨਜੀਤ ਸਿੰਘ ਖੁੱਡੀਆਂ ਮੇਰੇ ਨਾਲ ਰਹਿੰਦੇ ਨੇ ਇਹਨਾਂ ਨੂੰ ਪੁੱਛਣੀ ਆ ਇਸ ਸਵੇਰ ਤੋਂ ਕਿਵੇਂ ਸ਼ੁਰੂਆਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਖੁੱਡੀਆਂ ਸਾਹਿਬ ਬਹੁਤ ਬਹੁਤ ਸਵਾਗਤ ਆ ਸਤਿ ਸ਼੍ਰੀ ਅਕਾਲ ਜੀ ਪੁੱਲਰ ਸਾਹਿਬ ਚੜ੍ਹਦੀ ਕਲਾ ਅੰਦਾਰੇ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਖੁੱਡੀਆਂ ਸਾਹਿਬ ਸਵੇਰ ਤੋਂ ਕਿਵੇਂ ਸ਼ੁਰੂਆਤ ਹੁੰਦੀ ਹੈ ਲੋਕਾਂ ਦਾ ਰੁਝਾਨ ਕਹੇ ਜਾਂ ਮਿਲ ਰਿਹਾ ਹੈ ਵੇਖੋ ਜੀ ਰਾਤ ਨੂੰ ਪਹਿਲਾਂ ਤਾਂ ਸੌਣ ਚੀ 1:30 ਵੱਜ ਜਾਂਦਾ ਹੈਗਾ ਸਵੇਰੇ 6:00 ਵਜੇ ਉੱਠ ਖੜੀਦਾ ਤਕਰੀਬਨ ਉਦੋਂ ਹੀ ਕੋਈ ਨਾ ਕੋਈ ਮਿੱਤਰ ਪਿਆਰੇ ਆਏ ਖੜੇ ਹੁੰਦੇ ਆ ਨਾਤ ਹੋ ਕੇ ਸਮੋਲੋ ਤਿਆਰ ਹੋ ਕੇ ਬਾਹਰ ਨਿਕਲਿਆਈਦਾ ਕੋਈ ਮਾੜਾ ਮੋਟਾ ਖਾਣ ਪੀਣ ਕਰਕੇ ਤੇ ਉਸ ਤੋਂ ਬਾਅਦ ਚਲ ਸੋ ਚਾਲਾ ਪਹਿਲਾਂ ਮੇਲ ਮਲਾਪ ਹੋਣ ਲੱਗ ਜਾਂਦਾ ਫਿਰ ਪਿੰਡਾਂ ਦੇ ਜਨ ਸੁਭਾਵਾਂ ਰੱਖੀਆਂ ਹੁੰਦੀਆਂ ਕੋਈ ਕਿਥੇ ਕਦੇ ਕਿਸੇ ਇਲਾਕੇ 'ਚ ਕਦੇ ਕਿਸੇ ਇਲਾਕੇ 'ਚ ਸੋ ਉਹ ਹੋ ਜਾਂਦੀਆਂ 15 14 ਫਿਰ ਰਾਤ ਨੂੰ ਆ ਕੇ ਫਿਰ ਮੇਲ ਮਲਾਪ ਭੈਣ ਭਰਾਵਾਂ ਦਾ ਕੋਈ ਕਿਸੇ ਨੇ ਸ਼ਾਮਲ ਹੋਣਾ ਹੁੰਦਾ ਕੋਈ ਕਿਸੇ ਨੂੰ ਮਲਾਉਣ ਲਈ ਆ ਜਾਂਦਾ ਤੇ ਇਸ ਤਰ੍ਹਾਂ ਦਾ ਸਿਲਸਿਲਾ ਚੱਲੀ ਜਾ ਰਿਹਾ ਹੈ ਕੋਈ ਡੇਢ ਕਿ ਮਹੀਨੇ ਤੋਂ ਤੇ ਸੋਨਾ ਜਿਹੜਾ ਲੋਕਾਂ ਦਾ ਹੰਗਾਰਾ ਮਿਲ ਰਿਹਾ ਪ੍ਰਮਾਤਮਾ ਮਿਹਰ ਕਰੇ ਕੁੜੀਆਂ ਸਾਹਿਬ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਨੌਂ ਵਿਧਾਨ ਸਭਾ ਹਲਕੇ ਪੈ ਗਏ ਹੁਣ ਤਾਂ ਕਿੰਨਾ ਕਵਰ ਹੋ ਗਿਆ ਕਿੰਨੀ ਕਬੱਡੀ ਚੁਣੌਤੀ ਹੈ ਤੁਸੀਂ ਚੁਣੌਤੀ ਬਹੁਤ ਵੱਡੀ ਹੁੰਦੀ ਹੈ ਲੋਕ ਸਭਾ ਦਾ ਹਲਕਾ ਬਹੁਤ ਵੱਡਾ ਹੋ ਜਾਂਦਾ ਮੇਰੇ ਖਿਆਲ 600 ਦੇ ਨੇੜੇ ਪਿੰਡ ਪਿੰਡ ਹੋ ਜਾਂਦੇ ਹੋਣੇ ਨਾ ਔਰ ਵੱਡੇ ਸ਼ਹਿਰ ਵੀ ਪੈ ਗਏ ਮੰਡੀਆਂ ਵੀ ਪੈ ਗਈਆਂ ਕੋਸ਼ਿਸ਼ ਕਰ ਰਿਹਾ ਮੈਂ ਸਾਰਿਆਂ ਤੱਕ ਟੱਚ ਕਰਾਂ ਜੇ ਕੋਈ ਰਹਿ ਗਿਆ ਤਾਂ ਉਸ ਤੋਂ ਬਾਅਦ ਵੀ ਕਿਹੜਾ ਲਾ ਦੇਗੇ ਸੱਚੇ ਪੱਤਸ਼ਾਹ ਮੇਰ ਕਰੇ ਬੁੜੀਆਂ ਸਾਹਿਬ ਸਿਆਸਤ ਦੇ ਬਾਬਾ ਬੋੜ ਮੰਨੇ ਜਾਂਦੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੋਕਾਂ ਨੇ ਸੋਨੂੰ ਪਿਆਰ ਦੇ ਕੇ ਉਹਨਾਂ ਨੂੰ ਹਰਾ ਕੇ ਸੋਨੂੰ ਵਿਧਾਨ ਸਭਾ ਚ ਭੇਜਿਆ ਹੁਣ ਉਹਨਾਂ ਦੀ ਨੂੰ ਹਰਸਿਮਰਤ ਕੌਰ ਨਾਲ ਚੋਣ ਮੈਦਾਨ ਚ ਹੁੰਦੀ ਸੋਡਾ ਕਹੇ ਜਾਂ ਸੋਨੂੰ ਚੈਲੰਜ ਕੀ ਰਹੂਗਾ ਬੀਬੀ ਹਰਸਿਮਰਤ ਤਿੰਨ ਵਾਰੀ ਇੱਥੋਂ ਲੋਕ ਸਭਾ ਦੇ ਮੈਂਬਰ ਬਣੇ ਆ ਲੋਕ ਉਹਨਾਂ ਤੋਂ ਪੁੱਛਦੇ ਆ ਵੀ ਤੁਸੀਂ ਕੀ ਕੁਝ ਕਰ ਸਕਦੇ ਹੋ ਤੁਸੀਂ ਕਿਸਾਨਾਂ ਵਾਲੇ ਬਿੱਲ ਕਿਉਂ ਪਾਸ ਕਰਵਾਤੇ ਇਹ ਗੱਲਾਂ ਉਹਨਾਂ ਲੋ ਜਿਹੜੀਆਂ ਔਖ ਵਿੱਚ ਪਾਰੀਆਂ ਦੂਜੀ ਗੱਲ ਬਾਬਾ ਬੋੜ ਮੈਂ ਵੀ ਮੰਨਦਾ ਬਹੁਤ ਵੱਡੀ ਸ਼ਖਸੀਅਤ ਸੀ ਕਿਉਂਕਿ ਲਗਾਤਾਰ 60-65 ਸਾਲ ਰਾਜਨੀਤੀ ਦੇ ਉੱਤੇ ਪ੍ਰਭਾਵ ਛੱਡੀ ਰੱਖਣਾ ਪੰਜ ਵਾਰੀ ਪੰਜਾਬ ਦਾ ਚੀਫ ਮਿਨਿਸਟਰ ਬਣਨਾ ਬਹੁਤ ਵੱਡੀ ਗੱਲ ਪਰ ਜਿਹੜੇ ਇਲਾਕੇ ਚ ਹੋ ਰਹੇ ਨੇ ਸੀ ਉਹਨ ਉਸੇ ਚ ਮੈਂ ਰਹਿੰਦਾ ਸੀ ਮੈਂ ਵੀ ਤੁਰਿਆ ਫਿਰਦਾ ਰਹਿੰਦਾ ਸੀ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਮੇਰੇ ਤੇ ਵੱਡੀ ਕਿਰਪਾ ਕੀਤੀ ਹੈ ਮੈਂ ਤਾਂ ਹੀ ਸਾਰੇ ਬਠਿੰਡਾ ਹਲਕੇ ਨੂੰ ਵੀ ਇਹ ਬੇਨਤੀ ਕਰਦਾ ਹੁੰਨਾ ਵੀ ਤੁਹਾਡੇ ਲਈ ਮੈਂ ਨਮਾ ਜ਼ਰੂਰ ਪਰ ਜਿੰਨਾ ਲੋਕਾਂ ਨੇ ਮੈਨੂੰ ਪਰਖਿਆ ਸੀ ਤਾਂ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁਕਾਬਲੇ 'ਚ ਮੈਨੂੰ ਕੋਈ ਜਿੱਤ ਦਵਾਈ ਹੈ ਤੁਹਾਨੂੰ ਚੰਗਾ ਲੱਗਿਆ ਹੋਊ ਕੋਈ ਮੇਰੇ 'ਚ ਥੋੜਾ ਮੋਟਾ ਕੋਈ ਕਾਣ ਗੁਣ ਹੋਣੀ ਹੈ ਪੈਨਾ ਵਿਧਾਨ ਸਭਾ ਹਲਕਾ ਲੰਬੀ ਤੋਂ ਸਾਨੂੰ ਲੋਕਾਂ ਨੇ ਵਿਧਾਨ ਸਭਾ ਚ ਭੇਜਿਆ ਤੁਸੀਂ ਮੁੱਦੇ ਚ ਚੱਕਦੇ ਸੀ ਹੁਣ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਤੁਹਾਡੇ ਤੇ ਪੈਣ ਜਾ ਰਹੀ ਹੈ ਕੀ ਮੁੱਦੇ ਹੋਣਗੇ ਜੇ ਪੰਜਾਬ ਦੇ ਤੁਸੀਂ ਲੋਕ ਸਭਾ ਚ ਰੱਖੋਗੇ ਦੇਖੋ ਪੰਜਾਬ ਦੇ ਨਾਲ ਹਮੇਸ਼ਾ ਤੱਕਾ ਹੋਇਆ ਗੁਰਦੀਪ ਜੀ ਸਾਡੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਪਹਿਲੇ ਤੋਂ ਚਾਹੀਦਾ ਸੀ ਰਲ ਮਿਲ ਕੇ ਕਿਸੇ ਵੀ ਪਾਰਟੀਆਂ ਦੇ ਹੁੰਦੇ ਮੈਂ ਨਹੀਂ ਕਹਿੰਦਾ ਕਿ ਅਸੀਂ ਪੰਜਾਬ ਦੇ ਲੋਕਾਂ ਤੇ ਪੰਜਾਬ ਦਾ ਹੀ ਖਾਨੇ ਪੰਜਾਬ ਚ ਪੈਦਾ ਹੋਏ ਇੱਥੇ ਜੰਮੇ ਪਲੇ ਆ ਸਾਨੂੰ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਨਾਲ ਬਹੁਤ ਆਲੇ ਕਾਫੀ ਵਿਤਕਰੇ ਹੁੰਦੇ ਹਨ ਹਾਲਾਂਕਿ ਪੰਜਾਬ ਇਸ ਦੇਸ਼ ਲਈ ਬਹੁਤ ਕੁਝ ਕਰਦਾ ਜਿੰਨਾ ਅਨਾਜ ਸਾਡਾ ਹਿੱਸਾ ਪੈਂਦਾ ਭੰਡਾਰ ਭਰਦੇ ਅਸੀਂ ਉਹਨਾਂ ਕੋਈ ਸੂਬਾ ਨਹੀਂ ਹੁੰਦਾ ਫਿਰ ਵੀ ਸਾਡੇ ਨਾਲ ਵਿਤਕਰਾ ਅਸੀਂ ਸਰਦ ਤੇ ਬੈਠੇ ਆਂ ਇਹ ਸੂਬੇ ਦੀ ਰਾਖੀ ਕਰਦੇ ਆਂ ਸਾਡੇ ਜਵਾਨ ਰੋਜ਼ ਸ਼ਹੀਦੀਆਂ ਦੇ ਜਾਂਦੇ ਆ ਫਿਰ ਵੀ ਸਾਡੇ ਨਾਲ ਵਿਤਕਰਾ ਹਾਲਾਂਕਿ ਸਾਨੂੰ ਵੱਧ ਛੋਟਾਂ ਨਹੀਂ ਸਾਡੇ ਕੋਲ ਤਾਂ ਅਜੇ ਪੰਜਾਬ ਕੋਲੇ ਰਾਜਧਾਨੀ ਨਹੀਂ ਸਾਨੂੰ 52 ਸਾਲ ਹੋ ਗਏ ਅਟੋ ਅਟੋ ਆ ਸਾਡੇ ਕੋਲੇ ਹਾਈ ਕੋਰਟ ਨੇ ਸਾਡੇ ਪਾਣੀਆਂ ਦਾ ਕਲੇਸ਼ ਹੀ ਚੱਲੀ ਜਾਂਦਾ ਰਹਿੰਦਾ ਹਾਲਾਂਕਿ ਹੱਕ ਸਾਡਾ ਉਹਨਾਂ ਦਾ ਕਿਸੇ ਦਾ ਕੋਈ ਹੈ ਹੀ ਨਹੀਂ ਪਰ ਜਦੋਂ ਪਾਣੀ ਦੀ ਪਹਿਲੇ ਦਿਨ ਜਦੋਂ ਵੰਡ ਹੁੰਦੀ ਹੈ ਉਸ ਮੁਤਾਬਕ ਸਾਡੇ ਕੋਲੇ ਇੱਕ ਤੁਪਕਾ ਵੀ ਪਾਣੀ ਵੱਧ ਨਹੀਂ ਸਾਡਾ ਹਿੱਸਾ ਸਾਨੂੰ ਹੀ ਬਣਦਾ ਪਰ ਵਿੱਚ ਸੈਂਟਰ ਗਵਰਨਮੈਂਟ ਜਦੋਂ ਬੇਈਮਾਨ ਹੋ ਜਾਂਦੀ ਹੈ ਉਹ ਕੋਈ ਨਾ ਕੋਈ ਇਹੋ ਜਿਹਾ ਵਿੱਚ ਆਪਦੇ ਵੱਲੋਂ ਕੋਈ ਤਵੀਤ ਪਾ ਦਿੰਦੇ ਆ ਮੈਂ ਕਹਿੰਦਾ ਫੇਰ ਰੌਲਾ ਪੈਂਦਾ ਰਹਿੰਦਾ ਤੇ ਸਾਡੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਕਰੜੇ ਹੋ ਕੇ ਲੜਨਾ ਚਾਹੀਦਾ ਮੇ ਸਾ ਹਰਸਿਮਰਤ ਕੌਰ ਬੀਬੀ ਇਹ ਕਹਿੰਦੀ ਆ ਵੀ ਉਹ ਪੰਜਾਬ ਦੇ ਮੁੱਦੇ ਚੁੱਕੇ ਲੱਗਾ ਮੈਂ ਪੰਥ ਦੀ ਗੱਲ ਕਰਾਂ ਤਾਂ ਬੰਦੀ ਸਿੰਘਾਂ ਦਾ ਮੁੱਦਾ ਸੀ ਪੰਜਾਬ ਦਾ ਇਹ ਲਾਸਟ ਤੇ ਆ ਕੇ ਕਿਉਂ ਚੁੱਕਦੇ ਪਹਿਲਾਂ ਕਿਉਂ ਨਹੀਂ ਜਾਦ ਆਉਂਦੀ ਜੀ ਬੀਬੀ ਨੂੰ ਪੁੱਛੋ ਸੋਹਰਾ ਸਾਹਿਬ ਤੇਰੇ ਇਹ ਬਾਪੂ ਜੀ ਮੁੱਖ ਮੰਤਰੀ ਰਹੇ ਇੰਨੇ ਸਾਲ ਜਿੰਨੇ ਸਾਲ ਉਹ ਮੁੱਖ ਮੰਤਰੀ ਬਣੇ ਰਹੇ ਉਹਨੇ ਸਾਲੀ ਵਿਚਾਰੇ ਬੰਦੀ ਸਿੰਘ ਕੈਦੀ ਹੋਏ ਪਏ ਆ ਪਹਿਲਾਂ ਕਿਸੇ ਦੀ ਗੱਲ ਨਹੀਂ ਕੀਤੀ ਆਪ ਇਹਨਾਂ ਦੇ ਬਿਆਨ ਸੁਖਬੀਰ ਹੋਰਾਂ ਦੇ ਸੁਣ ਲੋ ਕਹਿੰਦਾ ਨਹੀਂ ਛੱਡ ਸਕਦੇ ਜੇ ਛੱਡਤੇ ਤਾਂ ਹਾਲਾਤ ਖਰਾਬ ਹੋ ਜਾਣਗੇ ਬਹੁਤ ਕੁਝ ਕਿਹਾ ਹੈ ਇਹਨਾਂ ਨੇ ਅੱਜ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਇਹ ਲੋਕ ਪੰਥਕ ਸੋਚਦੇ ਹੈ ਨਹੀਂ ਇਹ ਪੰਜਾਬ ਹਤੇਸ਼ੀ ਹੈ ਨਹੀਂ ਕਿ ਇਹ ਬਿਜ਼ਨਸਮੈਨ ਨੇ ਇਹਨਾਂ ਦੇ ਕਾਰੋਬਾਰ ਕਿੰਨੇ ਕਿੰਨੇ ਵਧ ਗਏ ਤੁਸੀਂ ਪੱਤਰਕਾਰ ਵੀਰ ਵੱਧ ਵੱਧ ਕੱਢ ਸਕਦੇ ਆ ਸਾਨੂੰ ਵੀ ਪਤਾ ਇਹਨਾਂ ਦੀਆਂ ਪ੍ਰਾਪਰਟੀਆਂ 15-1500 ਗੁਣਾ ਵਧ ਗਈਆਂ ਉਹ ਲੋਕਾਂ ਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਦਰਦ ਨਹੀਂ ਖੁੜੀਆਂ ਸਾਹਿਬ ਤੁਸੀਂ ਕਿਹੜੇ ਮੁੱਦੇ ਹੋਣਗੇ ਜਿਹੜੇ ਪੰਜਾਬ ਦੇ ਲੋਕ ਸਭਾ ਚ ਰੱਖੋਗੇ ਜੇ ਤੁਸੀਂ ਐਮਪੀ ਬਣੋ ਜਿਹੜੀ ਪੰਜਾਬ ਦੇ ਨਾਲ ਪੰਜਾਬ ਦੇ ਮੈਂ ਤਾਂ ਹੁਣ ਜਦੋਂ ਕਰੰਟਲੀ ਸਾਡਾ 8000 ਕਰੋੜ ਰੁਪਏ ਨੱਪੇ ਬੈਠੇ ਇਹਦਾ ਹੀ ਰੋਲਾ ਰੱਪਾ ਸਾਨੂੰ ਤਗੜੇ ਹੋ ਕੇ ਪਾਉਣਾ ਚਾਹੀਦਾ ਇਸ ਤੋਂ ਇਲਾਵਾ ਜਿਹੜੀ ਪੰਜਾਬ ਦੀਆਂ ਜਿਵੇਂ ਪਾਣੀ ਦੀ ਗੱਲ ਹੈ ਪੰਜਾਬ ਦੀ ਰਾਜਧਾਨੀ ਦੀ ਗੱਲ ਹੈ ਉਹਨਾਂ ਗੱਲਾਂ ਨੂੰ ਜ਼ੋਰ ਸ਼ੋਰ ਨਾਲ ਠਾਉਣਾ ਸਾਡਾ ਫਰਜ਼ ਆ ਤੇ ਠਾਵਾਂਗੇ ਤੇ ਮੰਗ ਕੇ ਛੱਡਾਂਗੇ ਇਹ ਸਨ ਲੋਕ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਗਰਮੀਤ ਸਿੰਘ ਖੁੱਡੀਆਂ ਜਿਨ੍ਹਾਂ ਨੇ ਦੱਸਿਆ ਮੈਂ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ 'ਚ ਜਾਵਾਂਗਾ ਬਠਿੰਡਾ ਤੋਂ ਜਗਸੀਰ ਪੋਲਰ ਚੜ੍ਹਦੀ ਕਲਾ ਟਾਈਮ ਟੇਬਲ